ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਦੇ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਝੋਨੇ ਦੀ ਫਸਲ ਦਾ ਇੱਕ ਇੱਕ ਦਾਣਾ ਖਰੀਦਣ ਦੇ ਲਈ ਵਚਨਬੱਧ ਹੈ ਅਤੇ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਆਪਣੀ ਫਸਲ ਵੇਚਣ ਵਿੱਚ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਹ ਪ੍ਰਗਟਾਵਾ ਆਮ ਆਦਮੀ ਪਾਰਟੀ ਦੇ ਹਲਕਾ ਫਤਖੜ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਦੇ ਵੱਲੋਂ ਅਨਾਜ ਮੰਡੀ ਸਰਹੰਦ ਵਿਖੇ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਵਾਉਣ ਮੌਕੇ ਕੀਤਾ ਗਿਆ ਹੈ। ਉਨਾ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਮੇਸ਼ਾ ਹੀ ਕਿਸਾਨੀ ਹਿੱਤਾਂ ਨੂੰ ਪਹਿਲ ਦਿੱਤੀ ਹੈ ਅਗਰ ਝੋਨੇ ਤੇ ਕਣਕ ਦੇ ਸੀਜ਼ਨ ਦੌਰਾਨ ਸਾਰੇ ਪ੍ਰਬੰਧਾਂ ਨੂੰ ਸਹੀ ਢੰਗ ਦੇ ਨਾਲ ਨੇਪਰੇ ਚਾੜਿਆ ਜਾਂਦਾ ਹੈ ਆਰਟੀ ਅਸੋਸੀਏਸ਼ਨ ਦੇ ਸਰਹੰਦ ਮੰਡੀ ਦੇ ਪ੍ਰਧਾਨ ਦੇ تر세ਮ ਉਪਲ ਨੇ ਕਿਹਾ ਕਿ ਸਮੂਹ ਖਰੀਦ ਕੇਂਦਰ ਵਿੱਚ ਝੋਨੇ ਦੀ ਫਸਲ ਖਰੀਦਣ ਲਈ ਸਾਰੇ ਲੋੜਿੰਦੇ ਪਰਬੰਧ ਮੁਕੰਮਲ ਕਰ ਲਏ ਗਏ ਨੇ ਪੰਜਾਬ ਦੇ ਸੀਐਮ ਆਰਯੋਗ ਸਰਦਾਰ ਭਵਨ ਸਿੰਘ ਮਾਨ ਸਾਹਿਬ ਦੀ ਗੱਲ ਵਿੱਚ ਅੱਜ ਅਸੀਂ ਸਰੰਦ ਮੰਡੀ ਵਿਖੇ ਜੀਰੀ ਦੀ ਔਰ ਸੋਨੀ ਦੀ ਜਿਹੜੀ ਖਰੀਦ ਹੈ ਉਹ ਸਟਾਰਟ ਕਰਵਾਈ ਹੈ ਪਿਛਲੇ ਸਾਲ ਵੀ ਬਹੁਤ ਵਧੀਆ ਪ੍ਰਬੰਧ ਰਹੇ ਔਰ ਇਸ ਸਾਲ ਵੀ ਜਿਹੜੇ ਸਾਡੇ ਸਿਕੰਧੀ ਸਾਹਿਬ ਉਹਨਾਂ ਨੇ ਦੱਸਿਆ ਕਿ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਆ ਔਰ ਸਰਕਾਰ ਵੱਲੋਂ ਸਮੇਂ-ਸਮੇਂ 'ਤੇ ਖਰੀਦ ਦਾ ਦਿਨ-ਬੇ-ਦਿਨ ਜਾਇਜ਼ਾ ਲਿਆ ਜਾਊਗਾ ਔਰ ਮੈਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਕਿਸੇ ਕਿਸਾਨ ਮੇਨ ਕੋਈ ਕਹੀ ਨਹੀਂ ਔਰ ਦਵਾਂਗੇ ਪਰ ਨਾਲ ਦੀ ਨਾਲੇ ਬੇਨਤੀ ਹੈ ਕਿ ਕਿਸਾਨ ਵੀਰ ਵੀ ਜਿਹੜੀ ਜੀਰੀਅਸ ਉਸ ਦੀ ਲੱਗੇ ਉਹ ਜੇ ਜਿਹਦੀ ਗਿੱਲੀ ਹੋਗੀ ਤਾਂ ਫਿਰ ਪ੍ਰੋਬਲਮਾਂ ਦੇਖੋ ਸਾਰੇ ਆਰਤੀਆਂ ਨੂੰ ਵੀ ਹੁੰਦੀਆਂ ਕਿਸਾਨ ਨੂੰ ਵੀ ਹੋਊਗੀ ਜਿਹੜੇ ਅਫਸਰ ਸਾਹਿਬਾਨ ਨੂੰ ਵੀ ਹੋਊਗੀ ਔਰ ਪ੍ਰਬੰਧ ਸਾਰੇ ਮੁਕੰਮਲ ਨੇ ਇਹ ਵਿਸ਼ਵਾਸ ਪੰਜਾਬ ਸਰਕਾਰ ਨੂੰ ਮੈਂ ਸਭ ਨੂੰ ਪੂਰਨ ਵਿਸ਼ਵਾਸ ਦਿਵਾਉਂਦਾ ਹਾਂ ਅੱਜ ਸਾਡੇ ਵਿਧਾਇਕ ਸਰਦਾਰ ਲਖਮੀ ਸਿੰਘ ਰਾਏ ਜੀ ਮੰਡੀ ਦਾ ਦੌਰਾ ਕਰਨ ਆਏ ਆ ਤੇ ਖਰੀਦ ਪਰੌਂਦਰ ਨੂੰ ਦੇਖਣਾ ਹੈ। ਉਹਨਾਂ ਨੇ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਵੀ ਮੰਡੀ 'ਚ ਆਏ ਤੇ ਇਸ ਵਾਰ ਸਭ ਤੋਂ ਵਧੀਆ ਗੱਲ ਇਹ ਹੈ ਵੀ ਅੱਗੇ ਖਰੀਦ ਜਿਹੜੀ ਮੰਡੀਆਂ 'ਚ ਹੈ, ਦੋ ਤਿੰਨ ਤਰੀਕ ਨੂੰ ਚੱਲਦੀ ਹੈ। ਇਹ ਜੀ 10 ਦਿਨ ਪਹਿਲਾਂ ਖਰੀਦ ਪਾਈ ਅਸੀਂ ਧੰਨਵਾਦ ਕਰਦੇ ਹਾਂ। ਤੇ ਹੁਣ ਮੰਡੀ ਦੇ ਤਕਰੀਬ ਸਾਰੇ ਪ੍ਰਬੰਧ ਮੁਕੰਮਲ ਹਨ। ਤੇ ਉਹਨਾਂ ਨੂੰ ਤਾਂ ਸਭੀ ਕਿਸੇ ਪ੍ਰਕਾਰ ਦੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਣਾ। ਪੰਜਾਬ ਦੇ ਸੀਐਮ ਮਾਰਯੋਗ ਸਰਦਾਰ ਭਵਨ ਸਿੰਘ ਮਾਨ ਸਾਹਿਬ ਦੀ ਗੋਈ ਵਿੱਚ ਅੱਜ ਅਸੀਂ ਸਰਨ ਮੰਡੀ ਵਿਖੇ ਜੀਰੀ ਦੀ ਔਰ ਸੋਣੀ ਦੀ ਜਿਹੜੀ ਖਰੀਦ ਹੈ ਉਹ ਸਟਾਰਟ ਕਰਵਾਈ ਹੈ। ਪਿਛਲੇ ਸਾਲ ਵੀ ਬਹੁਤ ਵਧੀਆ ਪ੍ਰਬੰਧ ਰਹੇ। ਔਰ ਇਸ ਸਾਲ ਵੀ ਜਿਹੜੇ ਸਾਡੇ ਸੈਕਟਰੀ ਸਾਹਿਬ ਉਹਨਾਂ ਨੇ ਦੱਸਿਆ ਕਿ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਆ ਔਰ ਸਰਕਾਰ ਵੱਲੋਂ ਸਮੇਂ ਕਿਨਾਰੀ ਦਾ ਦਿਨ ਬਏ ਦਿਨ ਯਾਜਾ ਲਿਆ ਜਾ ਜੂਗਾ। ਔਰ ਮੈਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਪੰਜਾਬ ਸਰਕਾਰ ਵੱਲੋਂ ਕਿਸੇ ਕਿਸਾਨ ਮੇਰੇ ਕੋ ਕੋਈ ਨਹੀਂ ਔਰ ਦਮਾਗੇ ਪਰ ਨਾਲ ਦੀ ਨਾਲੇ ਬੀਤੀ ਹੈ ਕਿ ਕਿਸਾਨ ਵੀਰ ਵੀ ਜਿਹੜੀ ਜੀਆਰਐਸ ਉਸਕੀ ਲੈ ਕੇ ਆਉਣਾ ਜੇ ਜਿਹੜੀ ਗਿੱਲੀ ਹੋਗੀ ਤਾਂ ਫਿਰ ਪ੍ਰੋਬਲਮਾਂ ਦੇਖੋ ਸਾਰੇ ਆਰਥੀਆਂ ਨੂੰ ਵੀ ਹੁੰਦੀਆਂ ਕਿਸਾਨ ਨੂੰ ਵੀ ਹੋਊਗੀ ਜਿਹੜੇ ਅਫਸਰ ਸਾਹਿਬਾਨਾਂ ਨੂੰ ਔਰ ਪ੍ਰਬੰਧ ਸਾਰੇ ਮੁਕੰਮਲ ਨੇ ਇਹ ਵਿਸ਼ਵਾਸ ਪੰਜਾਬ ਸਰਕਾਰ ਵੱਲੋਂ ਮੈਂ ਸਾਨੂੰ ਕਿਸਾਨ ਵੀਰਾਂ ਨੂੰ ਦਿੰਦਾ ਹਾਂ ਅੱਛਾ ਅੱਜ ਸਾਡੇ ਵਿਧਾਇਕ ਸਰਦਾਰ ਲਖਮੀਰ ਸਿੰਘ ਰਾਏ ਜੀ ਮੰਡੀ ਦਾ ਦੌਰਾ ਕਰਨ ਆਏ ਆ ਤੇ ਖਰੀਦ ਪਰੰਦਰ ਨੂੰ ਦੇਖਣਾ ਹੈ ਉਹਨਾਂ ਨੇ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਨੇ ਵੀ ਮੰਡੀ 'ਚ ਆਏ ਤੇ ਇਸ ਵਾਰ ਸਭ ਤੋਂ ਵਧੀਆ ਗੱਲ ਇਹ ਹੈ ਵੀ ਅੱਗੇ ਖਰੀਦ ਜਿਹੜੀ ਮੰਡੀਆਂ 'ਚ ਹੈ ਦੋ ਤਿੰਨ ਤਰੀਕ ਨੂੰ ਚੱਲਦੀ ਹੈ ਅੱਜ ਜੀ 10 ਦਿਨ ਪਹਿਲਾਂ ਖਰੀਦ ਪਾਈ ਅਸੀਂ ਧੰਨਵਾਦ ਕਰਦੇ ਹਾਂ ਤੇ ਹੁਣ ਮੰਡੀ ਦੇ ਤਕਰੀਬ ਸਾਰੇ ਪ੍ਰਬੰਧ ਮੁਕੰਮਲ ਹਨ ਤੇ ਉਹਨਾਂ ਨੇ ਦੱਸਿਆ ਵੀ ਕਿਸੇ ਪ੍ਰਕਾਰ ਦੇ ਕੋਈ ਦਿੱਕਤ ਪਰਖਾਣੇ ਨਹੀਂ ਆਣਾ